ਹਾਂਜੀ, ਕੀ ਹਾਲ ਚਾਲ ਆ ਬਈ? ਆਪਾਂ ਕਰਨ ਲੱਗੇ ਆ ਪਹਿਲਾ ਵਲੌਗ ਸਟਾਰਟ। ਹੋਰ ਘਰ ਪਰਿਵਾਰ ਜਾਨਵਰ ਸੈੱਟ ਆ ਬਾਈਆਂ ਦੇ। ਆਪਾਂ ਤੁਹਾਨੂੰ ਦਿਖਾਵਾਂਗੇ ਬਈ ਜਾਨਵਰ ਅੱਜ। ਉਹ ਖੜੇ ਉਸਤਾਦ ਜੀ ਬੱਚੇ ਦੇਖਦੇ ਹੋਏ। ਉਸਤਾਦ ਜੀ, ਬੱਚੇ ਸੈੱਟ ਆ? ਚੱਕੋ ਬਈ, ਦੇਣ ਲੱਗਿਆ ਬੱਚਿਆਂ ਨੂੰ ਛੋਲੇ। ਤੇ ਬਈ ਜੇ ਕਿਸੇ ਕੋਲੇ ਹੋਇਆ ਯਾਰ, ਇਹਦਾ ਇਲਾਜ ਦੱਸਿਓ ਯਾਰ, ਲੱਤਾਂ ਵਿੰਗੀਆਂ ਹੋ ਗਈਆਂ ਬੱਚੇ ਦੀਆਂ, ਇਹਦਾ ਇਲਾਜ ਦੱਸਿਓ ਯਾਰ ਆਪਾਂ ਨੂੰ। ਬਾਕੀ ਦਿੰਨੇ ਆ ਬੱਚਿਆਂ ਨੂੰ ਛੋਲੇ। ਲੋ ਵੀ ਮਿੱਤਰੋ, ਲਵਾਉਂਦੇ ਆ ਹੁਣ ਧੁੱਪ। ਆ ਆਪਣੇ ਵੱਡੇ ਕਬੂਤਰ ਆ ਸਾਰੇ, ਇਹਨਾਂ ਨੂੰ ਲਵਾਉਂਦੇ ਆ ਧੁੱਪ, ਨਾਲੇ ਕਰਦੇ ਆ ਖੁੱਡੇ ਸਾਫ਼। ਲੋ ਵੀ ਕਰੋ ਚੈੱਕ ਕਬੂਤਰ, ਸਾਰੇ ਵੱਡੇ ਕਬੂਤਰ ਆ ਬਈ। ਲਾ ਦਾਂਗੇ, ਕੋਈ ਚੱਕਰ ਨਹੀਂ। ਆ ਜੋੜੇ ਹੈਂ, ਮੈਂ ਲਾਈ ਸੀ ਅੱਗੇ ਸਰੰਜ ਦੇ ਉੱਤੇ ਚੇਪੀ, ਅੱਖਰ ਮਿਟਦੇ ਨਹੀਂ ਜਮਾਂ।
ਕਿੱਥੋਂ ਪਤਾ ਚੱਲਿਆ ਤੈਨੂੰ? ਬਸ ਫਿਰ ਆਪਾਂ ਉਵੇਂ ਹੀ ਲਾ ਦਾਂਗੇ।
ਹੂੰ,
ਸਾਲੇ ਹੁਣ ਵੀ ਲਾ ਲੈਂਦਾ।
ਹੁਣ ਵੀ ਨਹੀਂ ਲਾਈ ਹੁਣ, ਤੈਨੂੰ ਪਤਾ ਵਾ ਬੇਗੌਰੇ ਤਾਂ ਹੈਗੇ ਆ।
ਬੋਲ ਤਾਂ ਸਹੀ ਕੁਛ।
ਬੋਲੀ ਤਾਂ ਜਾਂਦੇ ਆ, ਹੋਰ ਕੀ ਭੌਂਕੀਏ। ਆ ਚੱਕੋ ਬਈ ਜੋੜੇ ਆਪਣੇ, ਦੇਖੋ ਲੱਗਿਆ ਇੱਕ ਹੀ ਇਹਦੇ 'ਚ ਜੋੜਾ, ਬਾਕੀ ਲੱਗਦੇ ਨੀਗੇ। ਕੋਈ ਹੱਲ ਦੱਸੋ ਇਹਦਾ ਵੀ ਸਾਨੂੰ।
ਆਂਡੇ
ਜੋੜੇ ਜੋੜੇ ਕਿਵੇਂ ਲਾਏ ਬਈ? ਆਂਡਿਆਂ ਦਾ ਵੀ ਹੱਲ ਦੱਸੋ ਯਾਰ। ਆਂ- ਆਂਡੇ ਵੀ ਨਹੀਂ ਧਰਦੇ, ਹੋਰ ਕੀ ਰਹਿ ਗਿਆ ਬਈ?
ਹਾਲੀ ਪੁੱਛੀ ਜਾ।
ਸਰੰਜ ਤੋਂ ਅੱਖਰ ਮਿਟ ਜਾਂਦੇ ਆ ਬੰਦੇ ਦੇ, ਉਹ ਵੀ ਦੱਸ ਦਿਓ ਇਹਨੂੰ।
ਲੈ ਦੋ ਇੱਕ ਵਧੀਆ ਮਿਨੀ ਜੋ ਬਣਾਉਣ ਨੂੰ ਥਾਂ ਲੈ ਦੋ, ਜਾਨਵਰ ਵਾਧੂ।
ਲੋ ਵੀ ਨਵਾਂ ਕਬੂਤਰ ਆ ਗਿਆ, ਇਹਨੂੰ ਫੜਦੇ ਆ ਅੱਜ,
ਉਹ ਜ਼ੋਰ ਹੀ ਰਹਿਣੀ ਤੇਰੀ ਆਵਾਜ਼ ਚ ਯਾਰ।
ਇਹਨੂੰ ਫੜਦੇ ਆ ਬਈ। ਆ ਆ ਗਿਆ ਬਈ, ਆ ਨਵਾਂ ਜਾਨਵਰ ਆ ਗਿਆ। ਲਾ ਓਏ ਭੜਕਾ, ਡੱਬਾ ਕਬੂਤਰ ਆ ਬਈ ਕਿਸੇ ਦਾ।
ਤੂੰ ਪੱਕੇ ਜਿਹੜੀ ਮਾਰ ਵਿਹੜੇ ਚ ਨਾ।
ਆ ਗਿਆ ਬਈ, ਭੜਕਾਈ ਓਏ। ਆ ਗਿਆ, ਆ ਗਿਆ ਬਈ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ ਬਈ, ਕਬੂਤਰ ਆ ਗਿਆ ਨਵਾਂ। ਇਹਨੂੰ ਫੜਦੇ ਆ ਅੱਜ, ਕਰਦੇ ਆ ਬਈ ਸ਼ਿਕਾਰ ਡੱਬੇ ਦਾ। ਕਿਹਦਾ ਪਤਾ ਨਹੀਂ ਕਿਹੜਾ ਕਾਕੇ ਵਾਲਿਆਂ ਚੋਂ ਆ ਗਿਆ ਮੇਰੇ ਵੀਰਿਓ। ਅੱਜ ਇਹੀ ਫੜਨਾ, ਇਹਦੀ ਨਸਲ ਬਣਾਉਣੀ ਆ ਆਪਾਂ। ਆ ਗਿਆ ਓਏ, ਬਹਿ ਜਾ ਓਏ। ਓਏ
ਵੀਡੀਓ ਤਾਂ ਬਾਹਲੀ ਵੱਡੀ ਬਣ ਗਈ।
ਕਿੱਧਰ ਗਿਆ ਇਹ? ਇਹ ਨਾਲ ਦੇ ਚਵਾਰੇ ਤੇ ਬਹਿ ਜਾ। ਭੈਣ ਚੋਦਾ ਬਹਿੰਦਾ ਨਹੀਂ, ਬਹਿੰਦਾ ਨਹੀਂ। ਇਹ ਆ ਬਈ ਨਵਾਂ ਜਾਨਵਰ ਕਾਕੇ ਵਾਲਿਆਂ ਚੋਂ। ਇਹ ਵਾਹਵਾ ਦਿਨਾਂ ਦਾ ਭੁੱਖਾ ਫਿਰਦਾ ਵਾ, ਅੱਜ ਆਇਆ। ਉਹ ਟੈਂਕੀ ਤੇ ਬਹਿ ਗਿਆ, ਬਹਿ ਗਿਆ, ਉਹ ਬਹਿ ਗਿਆ ਬਈ,
ਉਹ ਇਹਨੂੰ ਮੂਹਰੇ ਖੜ ਕੇ ਬਈ ਕਰੋ ਕਦੇ ਵਾਪਸ
ਉਹ ਬਹਿ ਗਿਆ ਬਈ, ਟੈਂਕੀ ਤੇ ਬਹਿ ਗਿਆ।
ਆ ਗਿਆ ਵੀ ਜਾਨਵਰ, ਭੁੱਖਾ ਸੀਗਾ ਵਾਹਵਾ ਦਿਨਾਂ ਦਾ, ਆ ਗਿਆ। ਕਹਿੰਦੇ ਜਾਨਵਰ ਫੜ ਲਿਆ ਆਪਾਂ ਡੱਬਾ, ਹੁਣ ਤਾੜਦੇ ਆ, ਤਾੜ ਕੇ ਦਿਖਾਉਂਦੇ ਆ ਤੁਹਾਨੂੰ ਇਹ। ਚੱਕੋ ਬਈ, ਫੜ ਲਿਆ ਆਪਾਂ ਨਵਾਂ ਜਾਨਵਰ, ਕਰੋ ਚੈੱਕ। ਇਹ ਬਈ ਭੁੱਖਾ ਫਿਰਦਾ ਸੀ ਵਾਹਵਾ ਦਿਨਾਂ ਦਾ, ਫੜ ਲਿਆ ਅੱਜ, ਆ ਗਿਆ ਆਪਣੇ ਘਰੇ। ਇਹਨੂੰ ਛੱਡਦੇ ਆ ਖੁੱਡੇ 'ਚ। ਬਈ ਵਿੱਚੋਂ ਕੁਛ ਕੁ ਉੱਡਣ ਲੱਗ ਗਏ ਸੀਗੇ, ਉਹਨਾਂ ਨੂੰ ਆਪਾਂ ਤਾਂ ਛਤਰੀਆਂ ਤੇ ਬਿਠਾਤਾ। ਤਾਂ ਇਹਨਾਂ ਨੂੰ ਆਪਾਂ ਛਤਰੀਆਂ ਤੇ ਬਿਠਾ ਹੁਣ ਗਜਾਉਂਦੇ ਆ।
ਬਗਲਾ ਕੇ ਲਿਆ ਯਾਰ।
ਆ ਕਹਿੰਦੇ ਰੋਈ ਜਾਂਦਾ ਵਿਚਾਰਾ ਜਵਾਕ ਤੋਂ, ਕਹਿੰਦੇ ਪੀਲੀ ਤੈਂ ਮੰਗਾਈ ਸੀਗੀ। ਇੱਧਰ ਦੇਖੋ, ਮੇਰੇ ਸਾਲੇ ਨੇ ਸੰਤਰੀ ਲਿਆਤੀ, ਆਵੇ ਪੀਲਾ ਰੰਗ ਲਿਆਤਾ ਦੇਖੋ। ਆ ਵੀਰੇ ਸਵੀਟ ਸਵੀਟ ਐਪਲ। ਖੁਸ਼ ਆ ਤੈਂ ਲਾਲਾ, ਸੋਹਣੀ ਆ ਜੀਤ ਡਬਈ ਬਣ ਜਾ ਹੁਣ ਤਾਂ। ਚਲੋ ਬਈ, ਮੈਂ ਤਾਂ ਹੁਣ ਘਮਾਉਣ ਦੇ ਕੇ ਆ ਗਿਆ ਦਾਣੇ। ਤੇ ਹੁਣ ਬਈ ਆਪਾਂ ਦਿੰਨੇ ਆ ਘੁੰਮਣੀ ਵਾਲਿਆਂ ਨੂੰ ਦਾਣੇ, ਆਪਣੇ ਪੈਕ ਚੌਕ ਲੈਂਦੇ ਆ, ਅੱਧੇ ਕੁ ਨੂੰ ਦਿੰਨੇ ਆਪਾਂ ਛੋਲੇ ਤੇ ਕਰਦੇ ਆ ਅੱਗੇ ਬਈ ਸਟਾਰਟ ਵਲੌਗ। ਠੀਕ ਆ ਬਈ, ਤੇ ਆਪਣਾ ਇਹ ਬਈ ਪਹਿਲਾ ਬਲੌਗ ਸੀਗਾ, ਬੰਦਾ ਥੋੜ੍ਹਾ ਜਿਹਾ ਪੈਨਿਕ ਜਿਹਾ ਹੁੰਦਾ ਵਾ ਤੇ ਮਾੜਾ ਜਿਹਾ ਐਡਜਸਟ ਕਰ ਲਿਓ। ਤੇ ਆਪਾਂ ਅੱਗੇ ਬਲੌਗ ਲੈ ਕੇ ਆਵਾਂਗੇ ਹੋਰ, ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ ਬਈ, ਸ਼ੇਅਰ ਕਰ ਦਿਓ, ਤੇ ਆਪਾਂ ਲੈ ਕੇ ਆਉਂਦੇ ਹਾਂ ਅੱਗੇ ਬਲੌਗ। ਓਕੇ ਬਈ।